ਆਹ ਕਾਰਪੋਰੇਸ਼ਨ।
ਤੁਹਾਡਾ ਸ਼ੁਭ ਨਾਮ ਕੀ ਹੈ ਭਾਜੀ?
ਤੁਸੀਂ ਇਹ ਲੈਣਾ ਜਾਂ ਨਹੀਂ ਲੈਣਾ?
ਤੁਹਾਡਾ ਸ਼ੁਭ ਨਾਮ ਕੀ ਹੈ, ਦੱਸੋ ਪਹਿਲਾਂ ਮੈਨੂੰ।
ਮੇਰਾ ਨਾਮ ਪ੍ਰਵੇਸ਼ ਸ਼ਰਮਾ।
ਕਿੱਥੋਂ ਆਏ ਹੋ ਤੁਸੀਂ?
ਕਚਹਿਰੀਆਂ ਤੋਂ।
ਤੁਹਾਡਾ ਕੀ ਨਾਮ ਹੈ ਜੀ? ਇਹ ਭਾਜੀ ਤੁਸੀਂ ਰੋਜ਼ ਲੈ ਕੇ ਆ ਜਾਂਦੇ ਹੋ ਯਾਰ, ਸਾਡਾ ਕੰਮ ਕੁਮ ਪਹਿਲਾਂ ਨਹੀਂ ਹੈਗਾ।
ਮਿਲੂਗਾ ਤਾਂ ਹੀ ਆਵਾਂਗੇ।
ਨਹੀਂ, ਕਿਉਂ ਲੈ ਕੇ ਆ ਰਹੇ ਹੋ ਸਰ? ਸਾਡਾ ਗੁਨਾਹ ਕੀ ਹੈ? ਅਸੀਂ ਕੰਮ ਕਰਦੇ ਪਏ ਹਾਂ ਇੱਥੇ ਮਾਰਕੀਟ, ਸਾਡਾ ਹੀ ਗੁਨਾਹ ਵਾ।
ਨਹੀਂ, ਅਸੀਂ ਕੋਈ ਭੁੱਕੀ ਵੇਚਦੇ ਹਾਂ ਇੱਥੇ ਜਾਂ ਹੋਰ ਚੀਜ਼ ਵੇਚਦੇ
ਦੱਸੋ ਅਸੀਂ ਕੋਈ ਨਹੀਂ, ਦੱਸੋ ਨਾ ਤੁਸੀਂ ਕੀ ਕੰਮ ਕਰ ਰਹੇ ਹੋ ਅਸੀਂ?
ਨਹੀਂ, ਕੋਰਟ ਵਾਲੇ ਨੂੰ ਤੁਸੀਂ ਦੇਣ ਆਏ ਹੋ।
ਨਹੀਂ, ਅਸੀਂ ਗੁਨਾਹ ਕੀ ਕੀਤਾ? ਕਿਸ ਚੀਜ਼ ਦਾ ਸਮਣਾ ਭਾਜੀ ਇਹ?
ਕਿਸ ਚੀਜ਼ ਦਾ ਹੈ?
ਕਿਸ ਚੀਜ਼ ਦਾ ਗੁਨਾਹ? ਕਿਸ ਚੀਜ਼ ਦਾ ਅੱਛਾ, ਬੋਰਡਾਂ ਦਾ ਵੀ ਗੁਨਾਹ ਹੋ ਗਿਆ ਲਾਉਣ ਦਾ।
ਇਹ ਅੰਡਰ ਸੈਕਸ਼ਨ ਇੱਕ ਸੌ ਤੇਈ ਦੇ ਬੋਰਡਾਂ ਦੇ।
ਬੋਰਡ ਨਾ ਲਾਈਏ ਫਿਰ ਕੰਮ ਕਾਰ ਛੱਡ ਦਈਏ ਆਪਣਾ ਭਾਜੀ?
ਦਿਖਾਓ ਕਿਹੜਾ ਬੋਰਡ ਲੱਗਾ ਹੋਇਆ।
ਛੱਡ ਦਈਏ ਕੰਮ ਕਾਰ ਆਪਣਾ?
ਇਹ ਇੰਸਪੈਕਟਰ ਨੇ ਪਾਏ ਆ।
ਇੰਸਪੈਕਟਰ ਦਾ ਨਾਮ ਕੀ ਆ?
ਕਿੰਨੇ ਬੋਰਡ ਪਾਸ ਆ? ਜੇ ਤੁਸੀਂ ਕੋਰਟ ਚੋਂ, ਤੁਹਾਨੂੰ ਪਤਾ ਹੀ ਹੋਊ ਨਾ ਵੀ ਕਿੰਨੇ ਬੋਰਡ ਅਲਾਉਡ ਆ।
ਯਾਰ, ਕਿੰਨੀ ਖੱਜਲ ਖੁਆਰੀ ਕਰਦੇ ਹੋ ਤੁਸੀਂ ਯਾਰ ਭਾਜੀ ਯਾਰ।
ਗੱਲ ਪੁੱਛਿਆ ਉਹ ਕਿੰਨੇ ਬੋਰਡ ਅਲਾਉਡ ਆ ਇੱਕ ਦੁਕਾਨ ਤੇ?
ਮੈਨੂੰ ਕੀ ਪਤਾ, ਜਿ- ਜਿਹੜੇ ਇੰਸਪੈਕਟਰ ਨੇ ਚਲਾਨ ਕੀਤਾ ਉਹਨਾਂ
ਤੁਹਾਨੂੰ ਪਤਾ ਨਹੀਂ ਵੀ ਤੁਸੀਂ ਦੇਣ ਕਿੱਦਾਂ ਆ ਗਏ ਹੋ। ਇਹ ਚੌਥਾ ਪੰਜਵਾਂ ਸਮਾਂ ਆ ਭਾਜੀ, ਅਸੀਂ ਬਹੁਤ ਪਰੇਸ਼ਾਨ ਆ। ਕੰਮ ਕਾਰ ਨਹੀਂ ਹੈਗਾ ਇਸ ਟਾਈਮ ਲੁਧਿਆਣੇ 'ਚ। ਅਸੀਂ ਕੰਮ ਕਰ ਰਹੇ ਹਾਂ, ਕੰਮ ਕਰੀਏ ਕਿ ਆ ਚਲਾਨ ਭਰੀਏ ਜਾ ਕੇ?
ਨੌਕਰੀ ਕਰ ਰਹੇ ਆ।
ਨੌਕਰੀ ਤਾਂ ਕਰ ਰਹੇ ਹੋ, ਕਿਹਦੇ ਅੰਡਰ ਕਰ ਰਹੇ ਹੋ?
ਬੰਦੇ ਆਏ ਨਾ ਇੱਥੇ।
ਤੁਸੀਂ ਕਹਿੰਦੇ ਕਚਹਿਰੀਆਂ ਤੋਂ ਆਏ ਆ ਜੀ ਅਸੀਂ ਯਾਰ।
ਕਚਹਿਰੀਆਂ।
ਆਹ ਇੱਕ ਬੋਰਡ ਲਾਉਣ ਦਾ ਤੁਸੀਂ ਸਾਡੇ ਤੋਂ ਪੈਸੇ ਲਈ ਜਾਂਦੇ ਹੋ ਯਾਰ, ਹੱਦ ਆ।
ਮੰਨ ਗਏ ਉਹ, ਕਹਿੰਦੇ ਹਾਂ ਅਸੀਂ ਕਚਹਿਰੀ
एक बोर्ड है बस, दो बंदे का था, इधर भी दिखाओ, इसका भी आता है।
ਕਾਰਪੋਰੇਸ਼ਨ ਮਿਲ ਕੇ
ਆ ਭਗਵੰਤ ਮਾਨ ਦੀ ਸਰਕਾਰ ਆ, ਦੇਖ ਲਓ ਜਲੂਸ ਕੱਢਦਾ ਸਾਰਿਆਂ ਦਾ ਇਹਨਾਂ ਨੇ।
ਹੁਣ ਤੁਸੀਂ ਲੈਣੇ ਜਾਂ ਨਹੀਂ ਲੈਣੇ?
ਸੰਮਣ ਦੀ ਗੱਲ ਛੱਡੋ ਤੁਸੀਂ, ਜਿਹੜੀ ਮੈਂ ਤੁਹਾਨੂੰ ਗੱਲ ਪੁੱਛ ਰਿਹਾ ਉਹ ਮੈਨੂੰ ਜਵਾਬ ਦਿਓ।
ਮੈਨੂੰ ਤਾਂ ਸੰਮਣ ਦੇਣ ਵਾਸਤੇ ਕਿਹਾ ਵੀ ਦੇ ਕੇ ਆਣੇ ਆ, ਉਹਨਾਂ ਨੂੰ ਤਰੀਕ ਦੱਸ ਕੇ ਆਉਣੀ।
ਕਿੰਨੀ ਵਾਰ ਦਊਂਗੇ ਸਮਣ ਜਨਾਬ?
ਮੈਂ ਤਰੀਕ ਦੱਸਣ ਆਇਆ।
ਅਸੀਂ ਤਾਂ ਪਰੇਸ਼ਾਨ ਹੋ ਚੁੱਕੇ ਆ।
ਮੈਂ ਤਰੀਕ ਦੱਸਣ
ਸਾਡਾ ਤਾਂ ਹਾਲਾਤ ਬਣੇ ਹੋਏ ਆ।
ਮਾਰਨ ਵਾਲੇ
ਕੰਮ ਤਾਂ ਹੈ ਨਹੀਂ ਸਾਡਾ ਭਾਰੀ, ਸਮਣ ਰੋਜ਼ ਭੇਜ ਦਿੰਦੇ ਹੋ ਸਾਨੂੰ ਤੁਸੀਂ।
ਤੁਸੀਂ ਆਰਾਮ ਨਾਲ
ਉਹ ਸਾਹਮਣੇ ਢਾਬਾ ਵਾ, ਢਾਬੇ ਵਾਲੇ ਨੂੰ ਕਹਿੰਦਾ ਤੱਕ ਸਮਣ ਨਹੀਂ ਆਏ ਹੈਗੇ। ਅੱਧਾ ਢਾਬਾ ਬਾਹਰ ਕੱਢਿਆ ਹੋਇਆ ਉਹਨੇ ਆਪਣਾ। ਸਾਡੇ ਤੁਹਾਨੂੰ ਦਿਖਦਾ ਸਾਰਾ ਕੁਝ। ਬੰਦੇ ਹਰ ਹਮੇਸ਼ਾ ਚੇਂਜ ਹੁੰਦੇ ਆ ਤੁਹਾਡੇ, ਕਦੇ ਕੋਈ ਆਂਦਾ, ਕਦੇ ਕੋਈ ਆਂਦਾ।
ਇੱਥੇ ਅਸੀਂ
ਬਸ ਇੱਕ ਤਾਂ ਆਹ ਆਪਾਂ ਹਰਮਨ ਵਾਲੇ ਦੇ ਆ ਗਏ, ਹੋਰ ਕੀ ਰਿਹਾ ਦਿਖਾਇਓ।
ਬਾਅਦ 'ਚ ਫਿਰ ਤੁਸੀਂ ਦੇਖੋ।
ਜਿਹੜੇ ਆਏ ਉਹ ਹੀ ਦਿਖਾਣੇ।
ਜਿਹੜੇ ਹੈਗੇ ਅਸੀਂ ਉਹੀ ਦੇਣਾ।
ਇੱਕ ਸੇਠ ਸੇਠ ਦੇ, ਹੋਰ ਕਿਹਦੇ?
ਬਸ ਦੋ।
ਆ ਦੂਜਾ ਕੀਰਾ?
ਹਾਂ, ਦੋ ਹੀ ਬੰਦੇ ਹੁੰਦੇ ਨੇ, ਹੋਰ ਕਿਸੇ ਦੇ ਨਹੀਂ
ਭਾਜੀ ਦੇਖੋ, ਤੁ- ਸਾਡੀ ਤੁਹਾਡੇ ਨਾਲ ਕੋਈ ਵੈਰ ਨਹੀਂ ਹੈਗਾ, ਤੁਸੀਂ ਸਾਡੇ ਭਰਾ ਹੋ, ਪਰ ਹਰ ਵਾਰੀ ਸਾਨੂੰ ਕਿਉਂ ਸਮਣ ਆਉਂਦੇ ਆ ਯਾਰ? ਅਸੀਂ ਬੋਰਡ ਲਾਏ ਇਸ ਚੀਜ਼ ਦੇ ਸਮਣ ਆਣੇ ਆ।
ਇਹਦਾ ਮਤਲਬ ਸਮਝਦੇ ਆ? ਅਸੀਂ ਚਿੱਠੀ ਦੇਣ
ਬਹੁਤ ਜੀ, ਤੁਹਾਡੀ ਉਮਰ ਕਿੰਨੀ ਆ?
ਤੁਹਾਡੇ ਨਾਲ ਕੋਈ ਵੈਰ ਨਹੀਂ।
ਮੈਂ ਵੀ ਪੰਜਾਹ ਤੋਂ।
ਤੁਹਾਡੇ ਨਾਲ ਕੋਈ ਵੈਰ ਨਹੀਂ ਬ੍ਰਦਰ, ਤੁਸੀਂ ਆਪਣੇ ਭਰਾ ਹੋ।
ਮੈਨੂੰ ਸਾਰਾ ਪਤਾ ਵੀ ਡਾਕੀਆ ਕੌਣ ਹੁੰਦਾ, ਕੌਣ ਨਹੀਂ ਹੁੰਦਾ। ਪਰ ਤੁਸੀਂ ਡਾਕੀਏ ਨਹੀਂ ਹੈਗੇ।
ਤੁਹਾਡਾ ਕੀ ਮਤਲਬ? ਤੁਹਾਡਾ ਕੀ ਮਤਲਬ ਹੈ? ਅਸੀਂ ਬਣਾਏ, ਆਪ ਹੀ ਆ ਗਏ।
ਕਾਰਪੋਰੇਸ਼ਨ ਤੋਂ ਬਣਾ ਕੇ ਬਸ ਸਟੈਂਪ ਲਾ ਕੇ ਭੇਜ ਦਿੰਦੇ ਨੇ ਇੱਥੇ।
ਨਹੀਂ, ਮੈਂ ਕਹਿੰਦਾ ਕਿ ਸਰ ਜਨਾਬ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਆਉਣ ਨਾ।
ਅਫਸਰਾਂ ਨੂੰ ਮਿਲੋ।
ਕਿਸ ਚੀਜ਼
ਸਾਨੂੰ ਕੋਈ ਟਾਰਗੇਟ ਕਰ ਰਹੇ ਹੋ?
ਹੈਗੇ ਆ।
ਅਸੀਂ ਮਿਲ ਕੇ ਆਏ ਆ ਉਦੋਂ।
ਸਾਨੂੰ ਕੋਈ ਟਾਰਗੇਟ ਕਰ ਰਹੇ ਹੋ ਤੁਸੀਂ ਯਾਰ?
ਮੈਨੂੰ ਆਪ ਕਿਹਾ। ਕਿਹਦੇ ਕੋਲ ਗਏ ਸੀ ਆਪਾਂ?
ਉਹ ਪਤਾ ਨਹੀਂ ਕਿਹੜਾ ਕੋਈ ਸੀਗਾ ਇਹਨਾਂ ਦਾ ਕੋਈ, ਮੈਨੂੰ ਨਹੀਂ ਯਾਦ ਨਹੀਂ ਨਾਮ।
ਬੰਦਾ ਸੀ, ਉਹਨੇ ਕਿਹਾ ਅੱਜ ਤੋਂ ਬਾਅਦ ਨਹੀਂ ਆਊਗਾ ਜੀ।
ਫਿਰ
ਨਹੀਂ ਨਹੀਂ ਭਾਜੀ ਦੇਖੋ, ਪੂਰੀ ਮਾਰਕੀਟ ਨੂੰ ਸਮਨ ਦਿਓ, ਅਸੀਂ ਤੁਹਾਡੇ ਨਾਲ ਖੜੇ ਆ।
ਜਿਹੜੀ ਚਿੱਠੀ ਆਊ ਉਹਨੂੰ
ਆ ਫਿਰ ਸਾਨੂੰ ਸਾਡੇ ਹੀ ਆਣੀ ਹਰ ਵਾਰੀ। ਅਸੀਂ ਕੀ ਗੁਨਾਹ ਕਰਤਾ ਯਾਰ?
ਕਹਿ ਸਕਦੇ ਉਹਨਾਂ ਨੂੰ ਜਿਹੜਾ ਦੇ
ਨਹੀਂ ਨਹੀਂ, ਮੈਂ ਉਹੀ ਪੁੱਛਦਾ ਵੀ ਇਹ ਦੋ ਬੰਦਿਆਂ ਨੂੰ ਕਿਉਂ ਦਿੱਤੇ ਜਾਂਦੇ ਨੇ ਬਾਕੀ?
ਸਾਰੇ
ਜਿੱਦਾਂ ਉਹ ਕਹਿੰਦੇ ਅਸੀਂ ਤਾਂ ਉਦਾਂ ਹੀ ਕਰਦੇ ਆ। ਮਹੀਨਾ ਇੰਨੀ ਬਾਹਰ ਆ, ਉਹਦੇ ਹੱਦ ਤੱਕ ਸਮਝ ਨਹੀਂ ਆਏ।
ਹੋ ਰਹੀ ਹੈ, ਭਗਵੰਤ ਮਾਨ ਕਹਿੰਦਾ ਕਰਪਸ਼ਨ ਨਹੀਂ ਹੋ ਰਹੀ।
ਕਰਪਸ਼ਨ ਹੀ ਹੋਰ ਕੀ ਆ?
ਸਰੇਆਮ ਕਰਪਸ਼ਨ ਹੋ ਰਹੀ ਹੈ।
ਇਹ ਖੱਜਲ ਖਵਾਰ ਕਰਦੇ ਹੋ। ਕੋਰਟਾਂ 'ਚ ਜਾਈਏ ਕਿ ਅਸੀਂ ਆਪਣੀ ਦੁਕਾਨਾਂ ਦੇਖੀਏ ਇੱਥੇ ਯਾਰ? ਕੰਮ ਤਾਂ ਪਹਿਲਾਂ ਨਹੀਂ ਹੈਗਾ ਭਾਰੀ ਯਾਰ, ਦੱਸੋ ਕੀ ਕਰੀਏ? ਤੁਹਾਡਾ ਕਸੂਰ ਨਹੀਂ ਹੈਗਾ, ਤੁਸੀਂ ਵੀ ਕਿਸੇ ਦੇ ਕਹਿਣ ਤੇ।